News twenty T V ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ। ਬਾਇਓਗੈਸ ਫੈਕਟਰੀ ਦੇ ਵਿਰੋਧ ਵਿੱਚ ਪਿੰਡ ਵਾਲਿਆਂ ਵੱਲੋਂ ਫੈਕਟਰੀ ਦੇ ਸਾਹਮਣੇ ਲਗਾਇਆ ਧਰਨਾ ਅਤੇ ਪਿੰਡ ਦੇ ਹਰ ਮੋੜ ਤੇ ਲਗਾਏ ਲੋਕ ਸਭਾ ਚੋਣਾਂ ਦੇ ਬਾਈਕਾਟ ਦੇ ਇਸ਼ਤਿਹਾਰ। ਸਮਰਾਲਾ ਦੇ ਪਿੰਡ ਮੁਸਕਾਬਾਦ ਵਿਖੇ ਲੱਗਣ ਵਾਲੀ ਗੈਸ ਫੈਕਟਰੀ ਦੇ ਅੱਗੇ ਪਿਛਲੇ ਪੰਜ ਦਿਨਾਂ ਤੋਂ ਅਣਮਿੱਥੇ ਸਮੇਂ ਲਈ ਲੱਗੇ ਪੱਕੇ ਧਰਨੇ ਤੋਂ ਬਾਅਦ ਹੁਣ ਪਿੰਡ ਵਾਸੀਆਂ ਵੱਲੋਂ ਪਿੰਡ ਦੇ ਹਰ ਮੋੜ ਤੇ ਬੈਨਰ ਲਗਾਏ ਗਏ ਹਨ, ਜਿਸ ਤੇ ਲਿਖਿਆ ਗਿਆ ਹੈ ਕਿ ਸਾਰੇ ਇਲਾਕੇ ਦੇ ਲੋਕਾਂ ਵੱਲੋਂ ਲੋਕ ਸਭਾ ਚੋਣਾਂ ਦਾ ਬਾਈਕਾਟ ਕੀਤਾ ਗਿਆ ਹੈ। ਅਗਰ ਇਹ ਫੈਕਟਰੀ ਨਹੀਂ ਬੰਦ ਕੀਤੀ ਜਾਂਦੀ ਤਾਂ ਇਸ ਇਲਾਕੇ ਦੇ ਲੋਟ ਲੋਕ ਜਿਹੜੇ ਹੈਗੇ ਨੇ ਲੋਕ ਸਭਾ ਵੋਟਾਂ ਨਹੀਂ ਪਾਉਣਗੇ। ਤੁਹਾਨੂੰ ਦਿਖਾ ਰਹੇ ਹਾਂ ਲਾਈਵ ਤਸਵੀਰਾਂ ਪਿੰਡ ਮੁਸ਼ਕਾਬਾਦ ਤੋਂ। ਦੇਖਦੇ ਰਹੋ ਚੈਨਲ ਨਿਊਜ਼ ਟਵੰਟੀ ਟੀਵੀ ਪੰਜਾਬ। ਸਾਡੀ ਪੱਤਰਕਾਰ ਬੇਅੰਤ ਸਿੰਘ ਰੋਟੀ ਦੀ ਖਾਸ ਵਿਸ਼ੇਸ਼ ਰਿਪੋਰਟ ਆ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਸਬਸਕ੍ਰਾਈਬ ਕਰੋ ਜੀ। ਧੰਨਵਾਦ ਜੀ।
ਉਹਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੀ। ਮੈਂ ਨਾਅਰੇ ਲਾਉਣ ਲੱਗਿਆ, ਲੋਕ ਏਕਤਾ ਜਿੰਦਾਬਾਦ, ਲੋਕ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕੈਂਸਰ ਵੰਡਣ ਵਾਲੀ ਫੈਕਟਰੀ ਬੰਦ ਕਰੋ, ਕੈਂਸਰ ਵੰਡਣ ਕਾਰਪੋਰੇਟ ਘਰਾਣੇ ਮੁਰਦਾਬਾਦ, ਲੜਦੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਉਹ ਆਪਣੇ ਵਿੱਚ ਪਹੁੰਚੇ ਨੇ। ਤਕਰੀਬਨ ਜਦੋਂ ਦਾ ਆਪਣਾ ਧਰਨਾ ਲੱਗਿਆ, ਰੈਗੂਲਰ ਆ ਰਹੇ ਨੇ ਜੀ, ਚਾਹੇ ਥੋੜਾ ਸਮਾਂ ਸਾਡਾ ਸਹਿਯੋਗ ਦੇਣ ਤੇ। ਮੈਂ ਹੁਣ ਦਰਸ਼ਨ ਸਿੰਘ ਬੌਂਦਲ ਜੀ ਨੂੰ ਬੇਨਤੀ ਕਰਾਂ ਆਪਣੇ ਵਿਚਾਰ ਰੱਖਣ ਜੀ।
ਸਰ, ਹਰਜੀਤ ਕੌਰ ਹੈ ਜੀ ਮੇਰਾ ਨਾਮ। ਕਾਰਨ ਇਹ ਹੈ ਕਿ ਨਾਲ ਹੀ ਆ ਫੈਕਟਰੀ ਲੱਗ ਰਹੀ ਹੈ ਜੀ। ਇਹ ਫੈਕਟਰੀ ਬਾਇਓਗੈਸ ਫੈਕਟਰੀ ਹੈ ਜੋ ਬਹੁਤ ਹੀ ਜ਼ਿਆਦਾ ਘਾਤਕ ਹੈ। ਮਤਲਬ ਜਦ ਤੱਕ ਆਪਾਂ ਨੂੰ ਨਹੀਂ ਪਤਾ ਸੀਗਾ, ਉਦੋਂ ਤੱਕ ਇਹਦਾ ਵਿਸਥਾਰ ਹੋਣ ਲੱਗਿਆ ਸੀਗਾ। ਜਦੋਂ ਆਪਾਂ ਨੂੰ ਪਤਾ ਲੱਗਣ ਲੱਗਿਆ ਕਿ ਇਹ ਫੈਕਟਰੀ ਇੰਨੀ ਖਤਰਨਾਕ ਹੈ ਕਿ ਇਹਦੇ ਨਾਲ ਪੂਰਾ ਆਪਣਾ ਜਿਹੜਾ ਅ, ਮਤਲਬ ਪੋਲਿਊਸ਼ਨ ਹੈ, ਪੋਲਿਊਟਡ ਹੋ ਜਾਊਗਾ, ਤਾਂ ਉਹਦੇ ਨਾਲ ਫਿਰ ਲੋਕਾਂ ਨੇ ਕੀ ਕੀਤਾ ਕਿ ਵੀ ਇਹਦਾ ਵਿਰੋਧ ਕਰਨਾ ਸ਼ੁਰੂ ਕੀਤਾ। ਤਾਂ ਫਿਰ ਆਪਾਂ ਪ੍ਰਸ਼ਾਸਨ ਕੋਲ ਵੀ ਜਾਂਦੇ ਰਹੇ ਟਾਈਮ ਦੀ ਟਾਈਮ, ਤੇ ਪ੍ਰਸ਼ਾਸਨ ਨੇ ਬਿਲਕੁਲ ਵੀ ਆਪਣਾ ਸਾਥ ਨਹੀਂ ਦਿੱਤਾ। ਆਪਣੇ ਸਾਡੇ ਐਮਐਲਏ ਸਾਹਿਬ ਮਾਨਯੋਗ, ਉਹ ਵੀ ਬਿਲਕੁਲ ਵੀ ਨਹੀਂ ਪਹੁੰਚੇ ਹੈਗੇ। ਕੋਈ ਵੀ ਮਤਲਬ ਕਿਸੇ ਵੀ ਤਰ੍ਹਾਂ ਦੀ ਪਾਰਟੀ ਨੇ ਸਾਡਾ ਵੱਧ ਚੜ੍ਹ ਕੇ ਹਿੱਸਾ ਨਹੀਂ ਪਾਇਆ। ਤਾਂ ਫਿਰ ਅਸੀਂ ਇਹ ਪੂਰਨ ਬਾਈਕਾਟ ਕਰਨ ਦਾ ਫੈਸਲਾ ਕੀਤਾ। ਇਹ ਪੂਰੇ ਪਿੰਡ ਵਾਸੀਆਂ ਦਾ, ਮਤਲਬ ਦੋ ਤਿੰਨ ਪਿੰਡਾਂ ਦਾ ਹੀ ਫੈਸਲਾ ਸਰ।
ਵੋਟ ਦੀ ਗੱਲ ਕਰੀਏ ਤਾਂ ਕਿੰਨੀ ਕੁ ਵੋਟ ਹੈ ਤੇ ਬੂਥ ਜਿਹੜੇ ਨੇ ਉਹ ਲੱਗਣਗੇ ਪਿੰਡ ਵਿੱਚ ਵੋਟਾਂ ਲਈ?
ਸਰ, ਬੂਥ ਨਾ ਲੱਗਣ ਦਾ ਫੈਸਲਾ ਕੀਤਾ ਗਿਆ, ਕਿਉਂਕਿ ਬੂਥ ਲਾਉਣ ਦਾ ਮਤਲਬ ਉਦੋਂ ਬਣਦਾ ਜਦੋਂ ਕੋਈ ਸਰਕਾਰ ਆਪਣੇ ਹੱਕ ਵਿੱਚ ਬੋਲਦੀ ਆ। ਤਾਂ ਆਪਾਂ ਇਹ ਹੁੰਦਾ, ਉਹ ਆਪਣੇ ਸਪੋਰਟਿਵ ਹੁੰਦੇ ਨੇ, ਤਾਂ ਫਿਰ ਆਪਾਂ ਕੀ ਕਰਦੇ ਆ, ਉਹਨਾਂ ਦੇ ਅ, ਹੱਕ ਵਿੱਚ ਆਪਾਂ ਵੀ ਮਤਲਬ ਬੂਥ ਲਾਉਂਦੇ ਆ। ਪਰ ਹੁਣ ਬੂਥ ਲਾਉਣ ਦਾ ਮਤਲਬ ਨਹੀਂ ਬਣਦਾ। ਮੈਨੂੰ ਨਹੀਂ ਲੱਗਦਾ ਕਿ ਇਹ ਚੀਜ਼ ਦੇ ਵਿੱਚ ਕੋਈ ਵੀ ਬੰਦਾ ਸਾਥ ਦਊਗਾ, ਤੇ ਪੂਰੇ ਪਿੰਡ ਦਾ ਫੈਸਲਾ ਕਿ ਕੋਈ ਵੀ ਬੂਥ ਨਹੀਂ ਲਾਇਆ ਜਾਊਗਾ।
ਟੋਟਲ ਕਿੰਨੇ ਪਿੰਡ ਨੇ ਜਿਹੜੇ ਬਾਈਕਾਟ ਕਰ ਰਹੇ ਨੇ?
ਸਰ, ਘੱਟੋ ਘੱਟ ਪੰਜ ਛੇ ਪਿੰਡ ਇਸ ਮਾਰ ਵਿੱਚ ਆ ਰਹੇ ਨੇ, ਬਟ ਤਿੰਨ ਪਿੰਡ ਬਿਲਕੁਲ ਪੂਰਨ ਬਾਈਕਾਟ ਦੇ ਹੱਕ ਵਿੱਚ ਨੇ।
ਪਿੰਡ ਆ?
ਸਰ, ਟੱਪਰੀਆਂ, ਖੀਰਨੀਆਂ ਤੇ ਮੁਸ਼ਕਾਬਾਦ, ਇਹ ਬਿਲਕੁਲ ਹੀ ਮਤਲਬ ਬਾਈਕਾਟ ਕਰਨਗੇ, ਕਿਉਂਕਿ ਬਾਈਕਾਟ ਕਰਨਾ ਜ਼ਰੂਰੀ ਬਣਦਾ ਹੈ, ਕਿਉਂਕਿ ਸਰਕਾਰ ਬਿਲਕੁਲ ਵੀ ਮਤਲਬ ਜਦੋਂ ਜੂਏ ਨਹੀਂ ਸਰਕਦੀ ਹੈਗੀ ਤਾਂ ਫਿਰ ਬਾਈਕਾਟ ਤਾਂ ਜ਼ਰੂਰ ਹੋਊਗਾ ਸਰ।
ਸਿੱਧੂਪੁਰ ਜਥੇਬੰਦੀ।
ਹਾਂਜੀ,
ਕੀ ਨਾਮ ਹੈ ਜੀ?
ਭਿੰਦਰ ਸਿੰਘ ਜੀ ਲੱਧਣਾ, ਸਿੱਧੂਪੁਰ ਜਥੇਬੰਦੀ ਦਾ ਮੈਂਬਰ ਹੈ।
ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹੁੰਦਾ ਵੀ ਅਸੀਂ ਸਿੱਧੂਪੁਰ ਜਥੇਬੰਦੀ ਕਰਨੀ ਹੋ ਇਸ ਪਿੰਡ ਦਾ ਪੂਰਾ ਐਨ ਸਹਿਯੋਗ ਦੇਵਾਂਗੇ, ਜਦੋਂ ਇਹਨਾਂ ਨੂੰ ਵੀ ਲੋੜ ਪਈ ਅਸੀਂ ਹਾਜ਼ਰ ਹਾਂ ਹਰ ਟਾਈਮ।
ਇੱਕ ਤੇਰਾਂ ਤਰੀਕ ਦਾ ਰੋਸ ਧਰਨਾ ਰੱਖਿਆ ਹੋਇਆ ਸਿੱਧੂਪੁਰ, ਪੂਰੀ ਸ਼ਮੂਲੀਅਤ ਕਰੂ ਉਹਦੇ ਵਿੱਚ?
ਹਾਂਜੀ, ਹਾਂ ਜੀ, ਸਿੱਧੂਪੁਰ ਪੂਰੀ ਸਹੂਲਤ ਕਰੂ, ਆਵਾਂਗੇ ਜੀ, ਐਨ ਕੱਚ ਕੇ ਇਹਨਾਂ ਮਗਰ ਆਵਾਂਗੇ।
ਹੈ ਗੁਰਿੰਦਰ ਸਿੰਘ ਭੰਗੂ, ਸੂਬਾ ਪ੍ਰਧਾਨ ਸ਼ੇਰੇ ਪੰਜਾਬ ਕਿਸਾਨ ਯੂਨੀਅਨ। ਸਮਰਥਨ ਅਸੀਂ ਪਹਿਲਾਂ ਹੀ ਦਿੱਤਾ ਹੋਇਆ, ਸਾਡੀ ਟੀਮ ਆਉਂਦੀ, ਜ਼ਿਲ੍ਹਾ ਪ੍ਰਧਾਨ ਆਉਂਦੇ ਸੀ ਤੇ ਆਵੋ ਆਪ ਦੀ ਟੀਮ ਨੂੰ ਲੈ ਕੇ ਆਉਂਦੇ ਸੀ। ਪਹਿਲਾਂ ਮੈਂ ਵੀ ਇਸ ਪਿੰਡ 'ਚ ਆਇਆ, ਇਹਦੇ ਪੂਰੀ ਜਾਣਕਾਰੀ ਲਈ ਆ। ਸੋ ਮੇਰੇ ਕਹਿਣ ਤੋਂ ਭਾਵ ਜਿਹੜੀ ਪਿੰਡ ਘੁੰਗਰਾਲੀ ਦੇ ਵਿੱਚ ਵੀ ਫੈਕਟਰੀ ਲੱਗੀ ਹੈ ਇਹਦੇ ਨਾਲ ਦੀ, ਉੱਥੇ ਵੀ ਮੋਰਚਾ ਲੱਗਿਆ ਹੋਇਆ ਸੀ, ਹੁਣ ਉੱਥੇ ਵੀ ਜਾਣਾ ਹੈਗਾ। ਸਭ ਤੋਂ ਵੱਡੀ ਗੱਲ ਇਹ ਹੈਗੀ ਆ ਵੀ ਇਹ ਜਿਹੜਾ ਮਾਲਕ ਹੈਗਾ ਇਹ ਫੈਕਟਰੀ ਦਾ, ਇਸ ਪਿੰਡ ਦਾ ਵਸਨੀਕ ਹੈਗਾ। ਸਾਨੂੰ ਸਮਝ ਨਹੀਂ ਆਉਂਦੀ ਵੀ ਜੇ ਇੰਨੀ ਫੈਕਟਰੀ ਵਧੀਆ ਹੋਵੇ ਘੁੰਗਰਾਲੀ ਨਾਲ ਦੀ ਆ, ਉੱਥੇ ਧਰਨਾ ਕਿਉਂ ਲੱਗਿਆ? ਉੱਥੇ ਵੀ ਦਸ ਪਿੰਡਾਂ ਦਾ ਪੰਦਰਾਂ ਦਾ ਧਰਨਾ ਲੱਗਿਆ। ਉਹਦੀ ਵਿਜ਼ਿਟ ਮੈਂ ਆਪ ਖੁਦ ਕੀਤੀ ਆ। ਅਸੀਂ ਦੇਖੋ ਕਿਸੇ ਦੇ ਦੁਸ਼ਮਣ ਨਹੀਂ, ਅਸੀਂ ਤਾਂ ਚਾਹੁੰਦੇ ਆ ਪੰਜਾਬ ਦੇ ਵਿੱਚ ਰੁਜ਼ਗਾਰ ਆਵੇ, ਪਰ ਜਿਹੜਾ ਰੁਜ਼ਗਾਰ ਦੀਆਂ ਗੱਲਾਂ ਕਰਦੇ ਆ, ਫੈਕਟਰੀਆਂ ਜਿਹੜੀਆਂ ਹੈਗੀਆਂ ਬਿਮਾਰੀਆਂ ਤੋਂ ਸਿਵਾਏ ਕੋਈ ਨਹੀਂ ਹੈਗਾ। ਘੁੰਗਰਾਲੀ ਪਿੰਡ 'ਚ ਆਪਾਂ ਚਲੇ ਜਾਈਏ ਤਾਂ ਉੱਥੇ ਵੀ ਪੰਜ ਚਾਰ ਪੰਜਾਬ ਦੇ ਕੋਈ ਨੌਜਵਾਨ ਕਹਿ ਲਓ ਬਜ਼ੁਰਗ ਕੰਮ ਕਰਦੇ ਹੋਣਗੇ, ਬਾਕੀ ਤਾਂ ਅਦਰ ਸਟੇਟਾਂ ਦੇ ਕੰਮ ਕਰਦੇ ਆ। ਸੋ ਜੇ ਬਿਮਾਰੀਆਂ ਹੀ ਸਾਨੂੰ ਮਿਲਣੀਆਂ ਤਾਂ ਇਹੋ ਜਿਹੇ ਰੁਜ਼ਗਾਰ ਦੀ ਸਾਨੂੰ ਲੋੜ ਨਹੀਂ ਹੈਗੀ ਆ। ਇਸ ਕਰਕੇ ਸਮਰਥਨ ਪਹਿਲਾਂ ਵੀ ਦਿੱਤਾ ਤਾਂ ਅੱਜ ਵੀ ਤਨੋਂ ਮਨੋਂ ਧਨੋਂ ਨਾਲ ਹੈਗੇ ਆ।
ਇਹ ਪਿੰਡਾਂ ਵੱਲੋਂ ਜਿਹੜਾ ਪੂਰਨ ਤੌਰ ਤੇ ਬਾਈਕਾਟ ਕੀਤਾ ਲੋਕ ਸਭਾ ਚੋਣਾਂ ਦਾ, ਬੈਨਰ ਲਾਏ ਗਏ ਨੇ ਪਿੰਡ ਦੇ ਵਿੱਚ ਤੇ ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਬਾਈਕਾਟ ਕੀਤਾ, ਬੋਨਰ ਬੈਨਰ ਲਾਏ ਨੇ, ਕਿਵੇਂ ਦੇਖਦੇ ਹੋ ਤੁਸੀਂ, ਕੀ ਕਹਿਣਾ ਹੈ?
ਦੇਖੋ, ਮੈਂ ਸਮਝਦਾ ਬਹੁਤ ਵਧੀਆ ਕੀਤਾ ਹੈਗਾ, ਕਿਉਂਕਿ ਅਸੀਂ ਨਾਨ ਪੋਲੀਟੀਕਲ ਹੈਗੇ ਆ। ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦਾ ਮੈਂ ਆਗੂ ਆ, ਜਿੱਥੇ ਮੈਂ ਜਥੇਬੰਦੀ ਸ਼ੇਰੇ ਪੰਜਾਬ ਦਾ ਸੂਬਾ ਪ੍ਰੈਜ਼ੀਡੈਂਟ ਆ, ਉੱਥੇ ਨਾਨ ਪੋਲੀਟੀਕਲ ਜਿਹੜਾ ਸੰਯੁਕਤ ਕਿਸਾਨ ਮੋਰਚਾ ਉਹ ਆਗੂ ਵੀ ਹੈਗਾ। ਪਰ ਮੈਨੂੰ ਬਹੁਤ ਵਧੀਆ ਲੱਗਿਆ, ਲੋਕਾਂ ਨੂੰ ਗੱਲ ਹਜਮ ਨਹੀਂ ਆਊਗੀ, ਪਰ ਜਦੋਂ ਦਸ ਪਿੰਡਾਂ 'ਚ ਕਿਸੇ ਨੇ ਆ ਕੇ ਸਾਰ ਨਹੀਂ ਲਈ, ਅਲੱਗ-ਅਲੱਗ ਪਾਰਟੀ ਆਉਣੀ ਹੈ, ਅਲੱਗ-ਅਲੱਗ ਪ੍ਰੋਜੈਕਟ ਲਿਆਉਣੀ ਹੈ, ਸਿਆਸੀ ਲੋਕਾਂ ਤੋਂ ਲੋਕਾਂ ਦਾ ਵਿਸ਼ਵਾਸ ਉੱਠ ਖੜਿਆ। ਤਾਂ ਅਸੀਂ ਇਹ ਚੀਜ਼ ਦਾ ਇਹਨਾਂ ਨੂੰ ਕਿਹਾ ਵੀ ਠੀਕ ਆ, ਜੋ ਤੁਸੀਂ ਫੈਸਲਾ ਲਿਆ ਅਸੀਂ ਤੁਹਾਡੀ ਤਾਈਦ ਕਰਦੇ ਹਾਂ ਵੀ ਜੋ ਤੁਸੀਂ ਬਾਈਕਾਟ ਕੀਤਾ ਚੰਗਾ ਕੀਤਾ। ਅੱਜ ਪਤਾ ਕੀ ਹੋਣਾ ਸੀ, ਜਿਹੜਾ ਇਹ ਮੋਰਚਾ ਲੱਗਿਆ ਬਾਈਕਾਟ ਲਿਖਣੇ ਦਾ ਮਤਲਬ ਕੀ ਆ? ਹੁਣ ਚੋਣਾਂ ਦਾ ਬਾਜ਼ਾਰ ਪੂਰਾ ਭਖਿਆ ਹੋਇਆ ਜੀ, ਇੱਥੇ ਸਾਰੇ ਦੂਜੀਆਂ ਸਟੇਟ ਪਾਰਟੀਆਂ ਨੇ, ਹੁਣ ਮੌਜੂਦਾ ਜੇ ਪਾਰਟੀ ਆਈ ਉਹਨੂੰ ਸਵਾਲ ਹੋਣਗੇ ਆਮ ਪਾਰਟੀ ਨੂੰ, ਅਕਾਲੀ ਦਲ ਆਉਣਗੇ ਉਹ ਤੁਹਾਡੀ ਵੱਡੀ ਸਪੋਰਟ ਕਰਾਂਗੇ, ਅਸੀਂ ਫੈਕਟਰੀ ਬੰਦ ਕਰਾ ਦਾਂਗੇ, ਸਾਨੂੰ ਵੋਟਾਂ ਪਾ ਦਿਓ। ਕਾਂਗਰਸ ਆਊਗੀ ਫੈਕਟਰੀ ਬੰਦ ਕਰਾ ਦੇਵਾਂਗੇ, ਸਾਨੂੰ ਵੋਟਾਂ ਪਾ ਦਿਓ। ਭਾਜਪਾ ਵਾਲੇ ਕਹਿਣਗੇ ਵੋਟਾਂ ਸਾਨੂੰ ਪਾ ਦਿਓ ਤਾਂ ਅਸੀਂ ਫੈਕਟਰੀ ਬੰਦ ਕਰਾਵਾਂਗੇ। ਸੋ ਇਸ ਕਰਕੇ ਇਹਨਾਂ ਨੇ ਜੇ ਬਾਈਕਾਟ ਲਿਖਿਆ ਤਾਂ ਬਹੁਤ ਵਧੀਆ ਗੱਲ ਹੈਗੀ ਆ। ਤਾਂ ਇਹ ਸਿਆਸੀ ਲੋਕਾਂ ਨੂੰ ਵੀ ਇਹ ਉਹਨਾਂ ਦੇ ਮੂੰਹ ਤੇ ਚਪੇੜ ਹੈਗੀ ਆ, ਉਹਨਾਂ ਨੂੰ ਵੀ ਸਮਝ ਲੈਣਾ ਚਾਹੀਦਾ ਵੀ ਜੋ ਵੀ ਅਸੀਂ, ਕਿਉਂਕਿ ਹਰ ਇੱਕ ਕਹਿੰਦਾ ਮੈਂ ਬਚਾ ਬਚਾਉਣਾ, ਮੈਂ ਆਪ ਬਚਾਉਣਾ।
ਜੀ।
ਵਰੁਣ ਸਿੰਘ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਧਰਨਾ ਲੱਗਿਆ?
ਧਰਨਾ ਜੇ ਜਿਹੜਾ ਲੱਗਿਆ, ਇਹ ਪਿਛਲੇ ਡੇਢ ਦੋ ਸਾਲ ਤੋਂ ਸਾਡਾ ਇਹ ਸੰਘਰਸ਼ ਚੱਲਦਾ ਸੀਗਾ। ਕਦੇ ਮੀਟਿੰਗਾਂ ਹੋ ਜਾਂਦੀਆਂ ਸੀ ਕਿ ਏ ਡੀ ਸੀ ਆ ਗਿਆ, ਕਦੇ ਡੀ ਐਸ ਡੀ ਐਮ ਆ ਗਿਆ, ਪਰ ਸਿੱਟਾ ਕਿਸੇ ਪਾਸੇ ਨਹੀਂ ਨਿਕਲਿਆ ਹੈਗਾ। ਕਿਉਂ ਜਿਹੜੀ ਜਿਹੜਾ ਧਰਨਾ ਲੱਗਿਆ, ਇਹ ਫੈਕਟਰੀ ਬੰਦ ਕਰਾਉਣ ਵਾਸਤੇ ਲੱਗਿਆ। ਗੈਸ ਫੈਕਟਰੀ ਆ, ਪ੍ਰਦੂਸ਼ਿਤ ਗੈਸ ਫੈਕਟਰੀ ਆ ਇਹ, ਇਹ ਤਾਂ ਲੱਗਿਆ ਭਾਈ। ਤੇ ਸਾਨੂੰ ਪਤਾ ਵੀ ਇਹਦੇ ਨਾਲ ਪਾਣੀ ਵੀ ਪ੍ਰਦੂਸ਼ਿਤ ਹੋਣਾ, ਹਵਾ ਵੀ ਪ੍ਰਦੂਸ਼ਿਤ ਹੋਣੀ ਹੈ, ਸਾਰਾ ਕੁਝ ਪ੍ਰਦੂਸ਼ਿਤ ਹੋਣਾ, ਮੱਖੀਆਂ ਮੱਛਰ ਇੰਨਾ ਵੱਧ ਜਾਣਾ, ਬਿਮਾਰੀਆਂ, ਕੈਂਸਰ। ਉਹਦੇ ਕਰਕੇ ਪਿੰਡ ਵਾਲਿਆਂ ਨੇ ਇਹ ਇੱਕ ਪਿੰਡ ਨਹੀਂ, ਮੁਸ਼ਕਾਬਾਦ ਨਹੀਂ, ਟੱਪਰੀਆਂ, ਖੀਰਨੀਆਂ, ਮੁਸ਼ਕਾਬਾਦ, ਹੇੜੀਆਂ, ਸਾਰੇ ਬਹੁਤ ਸੰਗਤ ਆਈ ਹੋਈ ਅੱਜ, ਰੋ ਤਕਰੀਬਨ ਰੋਜ਼ ਆਉਂਦੀ ਆ। ਸਾਨੂੰ ਜਥੇਬੰਦੀਆਂ ਦਾ ਵੀ ਸਮਰਥਨ ਆ, ਸਾਨੂੰ ਪੂਰਾ ਸਮਰਥਨ ਆ।
ਮੈਂ A R O zero fifty eight Samrala. ਜਿੱਥੋਂ ਤੱਕ ਆਪ ਜੀ ਨੇ ਇੱਕ ਸਵਾਲ ਕੀਤਾ ਵੀ ਪਿੰਡ ਮੁਸ਼ਕਾਬਾਦ, ਹੀਰਨੀਆਂ ਔਰ ਇੱਕ ਹੋਰ ਪਿੰਡ ਦੇ ਜਿਹੜੇ ਵਸਨੀਕ ਨੇ, ਉਹਨਾਂ ਵੱਲੋਂ ਵੋਟਾਂ ਦਾ ਬਾਈਕਾਟ ਕੀਤਾ ਜਾ ਰਿਹਾ ਹੋਵੇ, ਇਸ ਸੰਬੰਧ ਵਿੱਚ ਮੈਂ ਤਿੰਨਾਂ ਪਿੰਡਾਂ ਦੇ ਵਸਨੀਕਾਂ ਤੇ ਸਾਰੇ ਸਮਰਾਲਾ ਵਾਸੀਆਂ ਨੂੰ ਬੇਨਤੀ ਕਰਦਾ ਵਾਂ ਵੀ ਜਿਹੜਾ ਸੰਵਿਧਾਨ ਨੇ ਸਾਨੂੰ ਜੋ VOTING ਦਾ ਰਾਈਟ ਦਿੱਤਾ ਹੋਵੇ, ਉਸ ਦੀ ਅਸੀਂ ਵੱਧ ਤੋਂ ਵੱਧ ਵਰਤੋਂ ਕਰੀਏ ਅਤੇ ਆਪਣੇ ਮਨਪਸੰਦ ਜਿਹੜੇ ਨੇਤਾ ਨੂੰ ਚੁਣੀਏ। ਜਿੱਥੋਂ ਤੱਕ ਪਿੰਡ ਵਾਸੀਆਂ ਵੱਲੋਂ ਕਿਹਾ ਗਿਆ ਵੀ ਅਸੀਂ ਇੱਥੇ ਬੂਥ ਨਹੀਂ ਲੱਗਣ ਦੇਵਾਂਗੇ, ਕੋਈ ਬੀ ਐਲ ਓ ਨਹੀਂ ਬੈਠਣ ਦੇਵਾਂਗੇ, ਉਸ ਸੰਬੰਧ 'ਚ ਮੇਰੀ ਪਿੰਡ ਵਾਸੀਆਂ ਨੂੰ ਬੇਨਤੀ ਹੈ ਵੀ ਕੋਈ ਵੀ ਅਜਿਹਾ ਕੰਮ ਨਾ ਕਰਨ ਜਿਹੜਾ ਕਾਨੂੰਨੀ ਪ੍ਰਕਿਰਿਆ ਜਿਹੜੀ ਇਲੈਕਸ਼ਨ ਦੀ ਹੈਗੀ ਉਹਦੇ ਵਿੱਚ ਵਿਘਨ ਪਾਉਂਦਾ ਹੋਵੇ। ਸੋ ਇੱਕ ਵਾਰੀ ਫਿਰ ਮੈਂ ਆਪ ਜੀ ਦੇ ਮਾਧਿਅਮ ਰਾਹੀਂ, ਆਪਣੇ ਟੀਵੀ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਹੀ ਸਮਰਾਲਾ ਵਾਸੀਆਂ ਨੂੰ ਬੇਨਤੀ ਕਰਾਂਗਾ ਬਈ ਵੱਧ ਚੜ੍ਹ ਕੇ, ਹੁੰਮ ਹੁਮਾ ਕੇ, ਪਾਰਦਰਸ਼ੀ ਤਰੀਕੇ ਨਾਲ ਵੋਟਾਂ ਦੇ ਵਿੱਚ ਆਪਣੀ ਹਿੱਸੇਦਾਰੀ ਨਿਭਾਓ ਤੇ ਸਹੀ ਤੇ ਸੁੱਚਾ ਸੱਚਾ ਨੇਤਾ ਚੁਣਨ ਲਈ ਜਿਹੜੀ ਇਹ ਮਦਦ ਕਰੋ। ਤੁਹਾਡੇ ਵੋਟਾਂ ਦੇ ਰਾਈਟ ਨਾਲ ਹੀ ਸਰਕਾਰ ਨੂੰ ਇੱਕ ਵਧੀਆ ਤੇ ਕੰਮ ਕਰਨ ਵਾਲਾ ਨੇਤਾ ਮਿਲੇਗਾ। ਫਿਰ ਇੱਕ ਵਾਰੀ ਸਾਰਿਆਂ ਨੂੰ ਅਪੀਲ ਵੀ ਆਪਾਂ ਕਿਸੇ ਵੀ ਉਹ ਕੰਮ ਨਾ ਕਰੀਏ, ਕੋਈ ਵੀ ਅਜਿਹਾ ਕੰਮ ਨਾ ਕਰੀਏ ਜਿਹੜਾ ਕਿ ਕਾਨੂੰਨੀ ਪ੍ਰਕਿਰਿਆ ਦੇ ਵਿੱਚ ਸੰਵਿਧਾਨ ਦੇ ਦਾਇ- ਦਾਇਰੇ 'ਚ ਰਹਿ ਕੇ ਜਿਹੜੀ ਕਰ ਰਹੇ ਆ ਪ੍ਰਕਿਰਿਆ, ਉਸ ਵਿੱਚ ਵਿਘਨ ਪਾਉਂਦਾ ਹੋਵੇ। ਇਹਨਾਂ ਸ਼ਬਦਾਂ ਨਾਲ ਮੈਂ ਸਾਰਿਆਂ ਨੂੰ ਬੇਨਤੀ ਦੁਬਾਰਾ ਕਰਦਾ ਕਿ ਆਪਣੇ ਵੋਟ ਦਾ ਅਧਿਕਾਰ ਜ਼ਰੂਰ ਕਰੀਏ ਅਤੇ ਦੂਸਰਿਆਂ ਨੂੰ ਵੀ ਵੋਟ ਪਾਉਣ ਦੇਈਏ, ਕਿਸੇ ਨੂੰ ਵੀ ਵੋਟ ਪਾਉਣ ਤੋਂ ਰੋਕਿਆ ਨਾ ਜਾਵੇ। ਇਹ ਮੇਰੀ ਤੁਹਾਡੇ ਸਾਰਿਆਂ ਨੂੰ ਬੇਨਤੀ ਹੈ।